ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ। ਇੱਕ ਵੀਰ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਆ ਵੀਰ ਜੀ, D I ਉੱਨੀ ਸੌ ਅਠਾਨਵੇਂ ਮਾਡਲ, ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਤੇ ਬਹੁਤ ਵਧੀਆ ਸਾਫ ਸੁਥਰਾ ਟਰੈਕਟਰ ਆ ਵੀਰ ਜੀ, ਜ਼ਿਮੀਂਦਾਰਾ ਟਰੈਕਟਰ ਆ ਤੇ ਵੀਰ ਦਾ ਅੱਗੇ ਨੰਬਰ ਦੇਵਾਂਗੇ। ਅੱਗੇ ਆ ਗਿਆ ਸੱਤ ਸੌ ਚੁਤਾਲੀ, ਦੋ ਹਜ਼ਾਰ ਤਿੰਨ ਮਾਡਲ, ਰੇਟ ਦੋ ਲੱਖ ਦਸ ਹਜ਼ਾਰ ਰੁਪਈਆ ਤੇ ਵੀਰ ਜੀ, ਟਰੈਕਟਰ ਬਹੁਤ ਵਧੀਆ ਸਾਫ ਸੁਥਰਾ, ਵੀਰ ਨੇ ਚਾਰੇ ਪਾਸਿਓਂ ਫੋਟੋਆਂ ਪਾਈਆਂ ਹੋਈਆਂ। ਤੇ ਬਾਕੀ ਜਿਹੜਾ ਫਿਕਸ ਰੇਟ ਆ, ਸੌਰੀ ਵੀਰੇ, ਜਿਹੜੇ ਪਾਏ ਹੋਏ ਰੇਟ ਨੇ ਪੂਰੇ ਨਹੀਂ ਦਿੱਤੇ ਜਾਂਦੇ, ਬਾਕੀ ਮੌਕੇ ਤੇ ਮਾਣ ਤਾਣ ਹੋਊਗਾ। ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ ਐਮ ਡੀ I, ਦੋ ਹਜ਼ਾਰ ਅਠਾਰਾਂ ਮਾਡਲ, ਰੇਟ ਪੰਜ ਲੱਖ ਚਾਲੀ ਹਜ਼ਾਰ ਰੁਪਈਆ ਤੇ ਬਹੁਤ ਵਧੀਆ ਸਾਫ ਸੁਥਰਾ ਟਰੈਕਟਰ ਆ। ਤੇ ਅੱਗੇ ਆ ਗਈ ਹੈ ਵੀਰ ਜੀ ਟਰਾਲੀ। ਟਰਾਲੀ ਦਾ ਰੇਟ ਹੈਗਾ ਜੀ ਸਿਰਫ ਪਚਾਨਵੇਂ ਹਜ਼ਾਰ ਰੁਪਈਆ। ਵੀਰ ਨੇ ਚਾਰੇ ਪਾਸਿਓਂ ਫੋਟੋਆਂ ਪਾਈਆਂ ਹੋਈਆਂ ਨੇ ਤੇ ਥੱਲਿਓਂ ਵੀ ਪਾਈਆਂ, ਵਿੱਚੋਂ ਪਾਈਆਂ, ਕਿਤੋਂ ਗਲੀ ਨਹੀਂ, ਬਿਲਕੁਲ ਵਧੀਆ ਸਾਫ ਸੁਥਰੀ ਟਰਾਲੀ ਆ ਵੀਰੇ। ਤੇ ਜੇ ਕਿ ਵੀਰ ਨੇ ਖਰੀਦਣੀ ਹੋਵੇ ਤੇ ਖਰੀਦ ਸਕਦੇ ਹੋ। ਤੇ ਸੁਪਰ ਸੀਟਰ ਆ ਵੀਰ ਜੀ, ਬਹੁਤ ਵਧੀਆ ਨਵਿਆਂ ਵਰਗਾ ਪਿਆ ਵੀਰ ਜੀ। ਇਹ ਮਾਲਕ ਵੀਰ ਨੇ ਸਾਨੂੰ ਇਹਦਾ ਰੇਟ ਨਹੀਂ ਦੱਸਿਆ, ਰੇਟ ਤੁਹਾਨੂੰ ਫੋਨ ਤੇ ਦੱਸ ਦੇਣਗੇ। ਅੱਗੇ ਆ ਗਿਆ ਵੀਰੇ ਸੱਤ ਸੌ ਪੈਂਤੀ ਟਰੈਕਟਰ ਐਫ ਈ ਤੇ ਇਹ ਵੀਰ ਜੀ, ਵੀਰ ਨੇ ਮਾਡਲ ਤੇ ਰੇਟ ਨਹੀਂ ਦੱਸਿਆ, ਉਹ ਤੁਸੀਂ ਫੋਨ ਤੇ ਪੁੱਛ ਲੈਣਾ ਵੀਰੇ। ਤੇ ਬਾਕੀ ਵੀਰੇ, ਜਿਹੜੇ ਵੀ ਵੀਰ ਨੇ ਸਾਡੇ ਤੋਂ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣੀ ਹੁੰਦੀ, ਸੱਤਰ ਤੇ ਉਨਾਸੀ ਤੇ ਚੁਰਾਸੀ ਹਜ਼ਾਰ ਤੇ ਪੂਰੀ ਡਿਟੇਲ ਦਿਆ ਕਰੋ ਵੀਰੇ, ਪੰਜ ਤੋਂ ਸੱਤ ਫੋਟੋਆਂ ਪਾ ਕੇ ਤੇ ਨਾਲ ਏਰੀਆ ਜ਼ਰੂਰ ਦੱਸਿਆ ਕਰੋ। ਇਸ ਵੀਰ ਕੋਲ ਵੀਰੇ ਇੱਕ ਤੂੜੀ ਵਾਲੀ ਮਸ਼ੀਨ, ਇੱਕ ਛੱਤੀ ਦਾ ਟਰੈਕਟਰ ਵੀ ਵਿਕਾਊ ਆ, ਪਰ ਰੇਟ ਵੀਰ ਨੇ ਨਹੀਂ ਦੱਸਿਆ, ਮਾਡਲ ਵੀ ਵੀਰ ਨੇ ਨਹੀਂ ਦੱਸਿਆ। ਬਾਕੀ ਵੀਰ ਜੀ, ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ ਤੇ ਬਿਲਕੁਲ ਫ੍ਰੀ ਵਿੱਚ ਐਡ ਕਰਵਾਓ ਤੇ ਪੂਰੀ ਡਿਟੇਲ ਮੇਰਾ ਵੀਰ ਦਿਆ ਕਰੋ। ਤੇ ਇਸੇ ਤਰ੍ਹਾਂ ਤੁਹਾਡੀ ਐਡ ਹਰ ਰੋਜ਼ ਅਸੀਂ ਲਾਉਣੇ ਆ ਤੇ ਲਾਉਂਦੇ ਰਵਾਂਗੇ ਵੀਰ ਜੀ। ਤੇ ਇੱਕ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡੇ ਇਕੱਲੇ ਇਕੱਲੇ ਗੂਠੇ ਦੀ ਲੋੜ ਆ। ਆਈਸ਼ਰ ਆ ਗਿਆ ਜੀ ਉੱਨੀ ਸੌ ਤਰਾਨਵੇਂ ਮਾਡਲ, ਰੇਟ ਸਿਰਫ ਇੱਕ ਲੱਖ ਪੰਜ ਹਜ਼ਾਰ ਰੁਪਈਆ ਵੀਰ ਜੀ। ਬਹੁਤ ਵਧੀਆ ਟਰੈਕਟਰ, ਸਾਫ ਸੁਥਰਾ ਟਰੈਕਟਰ ਜੇ, ਲੈ ਲਓ ਮੇਰਾ ਵੀਰ। ਤੇ ਅੱਗੇ ਆ ਗਿਆ ਵੀਰ ਜੀ ਸੋਨਾਲੀਕਾ। ਸੋਨਾਲੀਕਾ ਵੀਰੇ ਦੋ ਹਜ਼ਾਰ ਪੰਜ ਮਾਡਲ ਆ, ਰੇਟ ਦੋ ਲੱਖ ਸੱਤਰ ਹਜ਼ਾਰ ਰੁਪਈਆ ਹੈ। ਬਾਕੀ ਮੌਕੇ ਤੇ ਮਾਣ ਤਾਣ ਵੀਰਾਂ ਵੱਲੋਂ ਫੁੱਲ ਤੁਹਾਡਾ ਵੀਰ ਜੀ ਕੀਤਾ ਜਾਵੇਗਾ। ਵੀਰ ਕੋ ਸੋਨਾਲੀਕਾ ਟਰੈਕਟਰ ਵੀ ਖੜ੍ਹੇ ਆ, ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਵੀਰ ਕੋ ਖੜ੍ਹੀਆਂ ਮੌਕੇ ਤੇ ਹਾਜ਼ਰ। ਤੇ ਸੋਹਣੇ ਆ ਟਰੈਕਟਰ ਆ ਵੀਰ ਜੀ, ਸਾਫ ਸੁਥਰਾ ਸੋਨਾਲੀਕਾ ਸੱਤ ਸੌ ਪੈਂਤੀ ਆ ਵੀਰ ਜੀ, ਦੋ ਹਜ਼ਾਰ ਪੰਜ ਮਾਡਲ, ਰੇਟ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ।
ਤੇ ਸੋਨਾਲੀਕਾ ਸੱਤ ਸੌ ਪੰਜਾਹ ਵੀ ਖੜਾ ਵੀਰ ਕੋਲ। ਤੇ ਅੱਗੇ ਆ ਗਿਆ ਜੀ D I ਦੋ ਸੌ ਪੈਂਹਠ, ਦੋ ਹਜ਼ਾਰ ਸੱਤ ਮਾਡਲ, ਰੇਟ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ। ਆਰ ਜੇ ਨੰਬਰ ਆ ਵੀਰ ਜੀ ਰਾਜਸਥਾਨ ਦਾ, ਤੇ ਰਾਜਸਥਾਨ ਨੰਬਰ ਆ ਵੀਰੇ। ਦੋ ਹਜ਼ਾਰ ਸੱਤ ਮਾਡਲ ਆ, ਰੇਟ ਇੱਕ ਲੱਖ ਪਚਵੰਜਾ ਹਜ਼ਾਰ। ਬਾਕੀ ਵੀਰ ਤੋਂ ਤੁਸੀਂ ਲੈਣਾ ਹੈ ਤੇ ਵੀਰੇ ਰੇਟ ਮਾੜਾ ਮੋਟਾ ਇੱਧਰ ਉੱਧਰ ਹੋ ਜਾਏਗਾ। ਅੱਗੇ ਫੇਰ ਵੀਰ ਜੀ ਸੋਨਾਲੀਕਾ ਆ ਗਿਆ ਪੈਂਤੀ ਦਾ, ਦੋ ਹਜ਼ਾਰ ਨੌ ਮਾਡਲ, ਰੇਟ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ। ਟਰੈਕਟਰ ਵੀ ਸਾਫ ਸੁਥਰਾ ਸੋਹਣਾ ਹੈ ਤੇ ਬਹੁਤ ਵਧੀਆ ਹੈ। ਤੇ ਸੱਤ ਸੌ ਚੁਤਾਲੀ ਵੀਰ ਜੀ, ਦੋ ਹਜ਼ਾਰ ਤਿੰਨ ਮਾਡਲ, ਰੇਟ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ। ਤੇ ਇਹ ਵੀਰ ਕੋ ਹੋਰ ਵੀ ਬਹੁਤ ਜ਼ਿਆਦਾ ਟਰੈਕਟਰ ਖੜੇ ਨੇ। ਤੇ ਵੀਰ ਜੀ ਪੈਂਤੀ ਆ ਸੌਰੀ ਪੱਚੀ ਬਾਈ, ਦੋ ਹਜ਼ਾਰ ਬਾਰਾਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਟਰੈਕਟਰ ਸਾਫ ਸੁਥਰਾ ਸੋਹਣਾ ਖੜਾ ਜੇ। ਤੇ ਅੱਗੇ ਆ ਗਈ ਵੀਰ ਕੋਲ ਚੌਵੀ ਤੇਈ ਚੌਵੀ ਮਾਡਲ ਮਸ਼ੀਨ ਆ ਗਈ ਹੈ ਜੀ, ਤੂੜੀ ਵਾਲੀ, ਜਿਹਨੂੰ ਆਪਾਂ ਰੀਪਰ ਕਹਿ ਦਿੰਦੇ ਆ। ਮਾਲਕ ਵੀਰ ਨੇ ਰੇਟ ਸਾਨੂੰ ਨਹੀਂ ਦੱਸਿਆ, ਉਹ ਤੁਸੀਂ ਵੀਰ ਜੀ ਫੋਨ ਤੇ ਪੁੱਛ ਸਕਦੇ ਹੋ। ਤੇ ਬਾਕੀ ਵੀਰ ਜੀ ਮਸ਼ੀਨ ਵੀ ਬਿਲਕੁਲ ਨਵੀਂ ਹਾਲਤ ਵਿੱਚ ਪਈ ਹੋਈ ਆ। ਅੱਗੇ ਆ ਗਿਆ D I ਉੱਨੀ ਸੌ ਪਚਾਨਵੇਂ ਮਾਡਲ, ਰੇਟ ਇੱਕ ਲੱਖ ਪੱਚੀ ਹਜ਼ਾਰ ਰੁਪਈਆ। ਬਹੁਤ ਸੋਹਣਾ ਟਰੈਕਟਰ ਆ ਵੀਰੇ। ਤੇ ਤੁਸੀਂ ਆ ਮਾਲਕ ਵੀਰ ਦਾ ਨੰਬਰ ਜੇ ਤੇ ਖਰੀਦ ਸਕਦੇ ਜੇ। ਏਰੀਆ ਥਰਾਜ, ਪਿੰਡ ਬਾਘਾ ਪੁਰਾਣਾ ਵੀਰ ਦਾ। ਤੇ ਮਿਲਾਂਗੇ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਵੀਰ ਜੀ।